ਪਤਾ ਲੱਗਾ ਵੀ ਕਿਸ ਤਰ੍ਹਾਂ?
ਸਾਨੂੰ ਕੋਈ ਦੋ ਵੱਜ ਕੇ ਦਸ ਕੁ ਮਿੰਟ ਤੇ ਇਹਨਾਂ ਦਾ ਫੋਨ ਆਇਆ ਸੀ ਵੀ ਪਿੰਡ ਕਰਿਆਲ ਦੇ ਵਿੱਚ ਅੱਗ ਲੱਗ ਗਈ ਆ ਤੇ ਬਹੁਤ ਜ਼ਿਆਦਾ ਅੱਗ ਆ। ਅਸੀਂ ਕੋਈ ਦੋ ਪੈਂਤੀ ਚਾਲੀ ਦੇ ਵਿੱਚ ਵਿੱਚ ਅਸੀਂ ਇਹਨਾਂ ਦੇ ਕੋਲ ਪਹੁੰਚ ਗਏ ਜੀ ਤੇ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਸੀ। ਤੇ ਜਦੋਂ ਅਸੀਂ ਆਣ ਕੇ ਵੇਖਿਆ, ਫਿਰ ਆਪਾਂ ਇੱਕ ਗੱਡੀ ਅੰਮ੍ਰਿਤਸਰੋਂ ਮੰਗਾਈ ਸੀ ਟਾਊਨ ਹਾਲ ਤੋਂ, ਉਹਨੂੰ ਉਹਨੂੰ ਵੀ ਬੁਲਾ ਕੇ ਆਪਣੀ ਗੱਡੀ ਲਾ ਕੇ ਫਿਰ ਉਹਦੇ ਨਾਲ ਸਾਰਾ ਕਾਬੂ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਕੋਈ?
ਨੁਕਸਾਨ ਤੇ ਇਹਨਾਂ ਦੇ ਕਹਿਣ ਮੁਤਾਬਕ ਕਰੋੜ ਰੁਪਏ ਦਾ ਨੁਕਸਾਨ ਇਹਨਾਂ ਦਾ ਹੈਗਾ ਹੀ ਆ। ਤੇ ਬਾਕੀ ਜਿਵੇਂ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਫਰਿੱਜ ਆ ਕੋਕੋ ਕੋਲਾ ਵਾਲੀ, ਉਹਦੇ ਤੋਂ ਨੁਕਸਾਨ ਹੋਇਆ। ਇਹ ਹੁਣ ਇਹ ਜਾਣਦੇ ਨੇ ਜਾਂ ਫਿਰ ਜਿਨ੍ਹਾਂ ਨੇ ਫਰਿੱਜ ਦਿੱਤੀ ਉਹ ਜਾਣਦੇ ਨੇ। ਹਾਂਜੀ।
ਹਾਂਜੀ, ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਹੈ, ਕਿਹੜਾ ਪਿੰਡ ਜੀ?
ਇਹ ਜੀ ਕੜਿਆਲ ਹੀ ਹੈ ਜੀ।
ਇਹ ਕੀ ਗੱਲ ਹੋਈ ਜਿਹੜੇ?
ਇਹ ਮੇਰਾ ਭਤੀਜਾ ਹੈ ਜੀ, ਇਹਦੀ ਦੁਕਾਨ ਹੈ ਇੱਥੇ, ਡੇਅਰੀ ਆ, ਫੀਡ ਸਟੋਰ ਆ।
ਅੱਛਾ ਜੀ।
ਤੇ ਕਰਿਆਨੇ ਦੀ ਕਰਿਆਨੇ ਦੀ ਦੁਕਾਨ ਹੈ ਜੀ ਤੇ ਨਾਲ ਉੱਪਰ ਰਿਹਾਇਸ਼ ਹੈ ਜੀ। ਤੇ ਰਾਤ ਡੇਢ ਬਾਰਾਂ ਸਾਢੇ ਬਾਰਾਂ ਵਜੇ ਅੱਗ ਲੱਗੀ ਆ ਜੀ ਤੇ ਪੌਣੇ ਕੁ ਦੋ ਵਜੇ ਇਹਨਾਂ ਨੂੰ ਪਤਾ ਲੱਗਦਾ ਤੇ ਜੋ ਵੀ ਹੈਗਾ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਜੀ। ਬਿਲਡਿੰਗ ਦੇ ਵੀ ਪੱਲੇ ਕੁਝ ਨਹੀਂ ਰਿਹਾ, ਬਿਲਡਿੰਗ ਸਾਰੀ ਪਾੜ ਗਈ ਆ। ਕ- ਕਮ ਸੇ ਕਮ ਨੱਬੇ ਪਚਾਨਵੇਂ ਲੱਖ ਰੁਪਈਏ ਤੇ ਬਿਲਡਿੰਗ ਤੇ ਲੱਗਾ।
ਅੱਛਾ ਜੀ।
ਵੀਹ ਪੱਚੀ ਲੱਖ ਰੁਪਈਏ ਦਾ ਵਿੱਚ ਮਟੀਰੀਅਲ ਜੋ ਵੀ ਸਮਾਨ ਸਾਰਾ ਲੱਗਾ ਜੀ। ਡੇਢ ਕਰੋੜ ਰੁਪਈਏ ਦਾ ਭਾਜੀ ਨੁਕਸਾਨ ਹੋ ਗਿਆ ਜੀ। ਤੇ ਇਹਦੇ ਗਰੀਬ ਮਾਰੇ ਗਏ ਤੇ ਵਿਚਾਰੇ ਇਹ ਤੋਂ ਰੋਟੀ ਖਾਂਦੇ ਸੀ।
ਕਾਰਨ ਦਾ ਕੋਈ ਪਤਾ ਲੱਗ ਸਕਿਆ ਕੋਈ?
ਕਾਰਨ ਹੈ ਜੀ ਬਲਾ- ਫਰਿੱਜ ਲੱਗੀ ਸੀ ਕੋਕੋ ਕੋਲਾ ਦੀ।
ਹਾਂਜੀ।
ਉਹਦੀ ਜਿਹੜੀ ਮੋਟਰ ਬਲਾਸਟ ਹੋਈ ਹੈ।
ਤੇ ਕੋਈ ਮੌਕੇ ਤੇ ਪਹੁੰਚੀ ਆ ਫਿਰ ਫਾਇਰ ਬ੍ਰਿਗੇਡ?
ਹਾਂਜੀ, ਮੌਕੇ ਤੇ ਆ ਗਏ ਜੀ।
ਕੋਈ ਪ- ਪੁਲਿਸ ਦਾ ਅਧਿਕਾਰੀ ਪਹੁੰਚਿਆ?
ਹਾਂਜੀ, ਆਏ ਆ ਜੀ, ਪੁਲਿਸ ਅਧਿਕਾਰੀ ਵੀ ਆਏ, ਰਿਪੋਰਟ ਲਿਖ ਕੇ ਲੈ ਗਏ ਆ ਜੀ। ਭਿੰਡੀਆਂ ਸੈਦਾਂ ਤੋਂ ਆਏ ਗੁਰਦੇਵ ਸਿੰਘ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਇਨਸਾਫ ਆਂਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦਾ ਕੋਈ ਹੈਲਪ ਹੋਣੀ ਚਾਹੀਦੀ ਸਰਕਾਰ, ਪੰਜਾਬ ਸਰਕਾਰ ਗਾੜੀ ਇਹੋ ਹੀ ਰਿਕਵੈਸਟ ਆ ਵੀ ਸਾਨੂੰ।
ਆਪਣਾ ਵੀਰ ਕੁਲਵਿੰਦਰ ਸਿੰਘ ਨਾਂ ਜੀ ਆਪਣਾ।
ਕਿਹੜਾ ਪਿੰਡ ਹੈ?
ਪਿੰਡ ਕੜਿਆਲ ਜੀ।
ਕੀ ਗੱਲ ਹੋਈ ਜਿਹੜੀ ਆ ਤੁਹਾਡੀ?
ਜੀ ਇੱਕ ਨਾ ਇਹ ਰਾਤ ਡੇਢ ਕੁ ਵਜੇ ਦੀ ਗੱਲ ਹੈ ਨਾ, ਰਾਤ ਅੱਗ ਲੱਗ ਗਈ ਜੀ ਤੇ ਮੌਕੇ ਤੇ ਪਹੁੰਚੇ ਤਾਂ ਸਾਰੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਤੇ ਹੋਇਆ ਕੰਮ ਸਾਰਾ ਕੋਕਾ ਕੋਲਾ ਜਿਹੜੀ ਫਰਿੱਜ ਉਹ ਤੋਂ ਹੋਇਆ। ਪਰ ਤੋਂ ਪਹਿਲਾਂ ਆਪਾਂ ਡਿਸਟ੍ਰੀਬਿਊਟਰ ਨੂੰ ਪਹਿਲਾਂ ਵੀ ਇੱਕ ਵਾਰ ਕੰਪਲੇਂਟ ਕੀਤੀ ਸੀ ਵੀ ਭਾਜੀ ਤੁਹਾਡੀ ਫਰਿੱਜ ਕੰਪਲੇਂਟ ਆ, ਮਤਲਬ ਵੀ ਚੱਲਦੀ ਨਹੀਂ ਸਹੀ ਤਰ੍ਹਾਂ ਤੇ ਇਹਨੂੰ ਕੋਈ ਰਿਪਲੇਸ ਕਰ ਦਿਓ, ਤੇ ਉਹਨਾਂ ਨੇ ਰਿਪਲੇਸ ਨਹੀਂ ਕੀਤੀ। ਇਹਦਾ ਰਾਤੀ ਫਿਰ ਇਹਦਾ ਬਲਾਸਟ ਹੋ ਗਿਆ, ਜਿਹਦੇ ਕਰਕੇ ਸਾਰੀ ਭਾਈ ਅੱਗ ਲੱਗ ਗਈ ਹੈ। ਮੇਰੀ ਕਰਿਆਨੇ ਦੀ ਦੁਕਾਨ ਸਾਰੀ ਇੱਕ ਇਹ ਤੋਂ ਲੈ ਕੇ ਜੜ ਤੱਕ ਸਾਰੀ ਤਹਿਸ ਨਹਿਸ ਹੋ ਗਈ ਹੈ। ਨਾਲ ਮੇਰੀ ਫੀਡ ਸਟੋਰ ਦੀ ਫੀਡ ਵੀ ਸਾਰੀ ਜਾਂ- ਜਾਂਦੀ ਰਹੀ ਹੈ। ਆਹ ਮੇਰੀ ਡੇਅਰੀ ਸੀ ਨਾਲ ਭਾਈ, ਡੇਅਰੀ ਦਾ ਕੁਛ ਨਹੀਂ ਮੇਰਾ ਬਚਿਆ, ਸਾਰਾ ਸਿਸਟਮ ਸੜ ਗਿਆ ਆ। ਤੁਸੀਂ ਵੇਖ ਸਕਦੇ ਜੇ, ਕੁਛ ਨਹੀਂ ਮੇਰਾ ਬਚਿਆ, ਸਾਰਾ ਕੁਝ ਹੀ, ਮੇਰੀ ਬਿਲਡਿੰਗ ਸਾਰੀ ਜਾਂਦੀ ਰਹੀ ਆ, ਬਿਲਡਿੰਗ ਦੇ ਪੱਲੇ ਕੱਖ ਨਹੀਂ ਰਿਹਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ?
ਇਹ ਭਾਈ ਆਪਾਂ ਨੂੰ ਰਾਤ ਪਤਾ ਲੱਗਾ ਡੇਢ ਵਜੇ ਇਹ ਅੱਗ ਲੱਗੀ ਆ, ਬਲਾਸਟ ਹੋਇਆ ਇੱਕ ਸਵਾ ਇੱਕ ਵਜੇ, ਤਾਂ ਆਪਾਂ ਡੇਢ ਵਜੇ ਪਤਾ ਲੱਗਾ। ਡੇਢ ਵਜੇ ਆਪਾਂ ਇੱਥੇ ਜਦੋਂ ਪਹੁੰਚੇ ਆ।
ਤੁਹਾਡੀ ਰਿਹਾਇਸ਼ ਵੀ ਉੱਤੇ ਹੀ ਹੈ?
ਰਿਹਾਇਸ਼ ਭਾਜੀ ਉੱਪਰ ਹੈ ਆਪਣੀ।
ਹਾਂ, ਕਿਸ ਤਰ੍ਹਾਂ ਫਿਰ ਤੁਹਾਡਾ ਬਚਾਅ ਤੁਸੀਂ ਕਿਸ ਤਰ੍ਹਾਂ?
ਤੇ ਨਹੀਂ ਭਾਈ, ਸ਼ਾਰਟ ਕਰ। ਸਾਨੂੰ ਭਾਈ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੇ ਇੱਦਾਂ ਮਤਲਬ ਕਿ ਧੂੰਆਂ ਨਿਕਲ ਰਿਹਾ ਆ, ਤੇ ਅਸੀਂ ਆਣ ਕੇ ਵੇਖਿਆ ਤੇ ਬਹੁਤ ਜਿਹੜੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਬਾਹਰ ਸ਼ਟਰ ਦੇ ਰਾਹੀਂ। ਅਸੀਂ ਸ਼ਟਰ ਦੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅੱਗ ਜ਼ਿਆਦਾ ਹੋਣ ਕਰਕੇ ਸ਼ਟਰ ਨਹੀਂ ਖੁੱਲ੍ਹਿਆ, ਸਾਰੇ ਸ਼ਟਰ ਜਾਮ ਹੋ ਗਏ ਸੀ। ਤੇ ਜਦੋਂ ਆਣ ਕੇ ਵੇਖਿਆ ਤਾਂ ਕੁਛ ਵੀ ਨਹੀਂ ਬਚਿਆ। ਮਤਲਬ ਬੜਾ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਇਹ ਵੀ ਭਾਜੀ ਨੇ ਅੱਧੇ ਘੰਟੇ 'ਚ ਪਹੁੰਚ ਗਏ ਆ। ਇਹਨਾਂ ਵੀ ਆਣ ਕੇ ਪੂਰੀ ਜਦੋਜਹਿਦ ਕੀਤੀ ਆ ਤੇ ਅੱਗ ਬੁਝਾਈ, ਅੱਗ 'ਤੇ ਕਾਬੂ ਪਾਇਆ, ਪਰ ਨਹੀਂ ਕੁਛ ਨਹੀਂ ਬਚਿਆ। ਨਹੀਂ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੇਰਾ। ਤੇ ਹੋਇਆ ਨੁਕਸਾਨ ਕੋਕਾ ਕੋਲਾ ਦੇ ਫਰਿੱਜ ਤੋਂ ਵਜ੍ਹਾ ਵਜ੍ਹਾ ਤੋਂ ਆ। ਜਿਹਨੂੰ ਮੈਂ ਕੰਪਲੇਂਟ ਵੀ ਕੀਤੀ ਸੀ, ਇਹਨਾਂ ਨੇ ਮੇਰੀ ਚੇਂਜ ਨਹੀਂ ਕੀਤੀ, ਜਿਹਦਾ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ। ਮੇਰਾ ਕੋਈ ਬਚਿਆ ਕੁਛ ਨਹੀਂ। ਇੱਧਰ ਤੁਸੀਂ ਮਾੜਾ ਕੈਮਰਾ ਮਾਰੋ, ਇੱਧਰ ਵੀ ਸਾਰਾ ਕੁਛ ਨਹੀਂ ਬਚਿਆ। ਮੰਡੀ ਵਾਲੇ ਪੱਖੇ ਆ, ਸਭ ਜਾਂਦੇ ਰਹੇ ਆ। ਕੋਈ ਮੇਰੀ ਕੋਈ ਇੱਥੋਂ ਕੰਪਿਊਟਰ ਸਿਸਟਮ, ਦੁੱਧ ਵਾਲੀ ਮਸ਼ੀਨਾਂ, ਉਹ ਵੀ ਕੁਛ ਨਹੀਂ ਬਚੀ। ਕਰਿਆਨਾ ਸਟੋਰ ਇਹ ਮੇਰਾ, ਕੁਛ ਨਹੀਂ ਉਹਦਾ ਬਚਿਆ, ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਫੀਡਾਂ ਸੀ ਮੇਰੀਆਂ, ਤਿੰਨ ਚਾਰ ਲੱਖ ਦੀ ਮੇਰੀ ਫੀਡਾਂ ਲੱਗੀਆਂ ਅੰਦਰ, ਉਹ ਵੀ ਜਾਂਦੀਆਂ ਰਹੀਆਂ ਨੇ। ਕਣਕ ਲੱਗੀ ਸੀ ਅੰਦਰ, ਕਣਕ ਨਹੀਂ ਬਚੀ। ਹੋਰ ਜਿੰਨਾ ਕੁ ਸੌਦਾ ਕਰਿਆਨੇ ਦਾ, ਕੋਲਡ ਡਰਿੰਕ ਵਗੈਰਾ, ਕੁਛ ਨਹੀਂ ਬਚਿਆ, ਸਾਰਾ ਕੁਝ ਜਾਂਦਾ ਰਿਹਾ। ਆ ਮੇਰੇ ਲੱਗੇ ਆ ਸਾਰਾ ਵੇਖੋ ਇੱਥੇ ਭਾਜੀ, ਫਰਨੀਚਰ ਵਗੈਰਾ ਸਾਰਾ ਸੜ ਗਿਆ ਤੇ ਸਾਰੀ ਬਿਲਡਿੰਗ ਦੀ ਡੰਡ ਲੱਥ ਗਈ ਹੈ, ਸਾਰੀ ਕੰਧਾਂ ਪਾਟ ਗਈਆਂ ਨੇ, ਪੌੜੀਆਂ ਲਮਕ ਗਈਆਂ, ਪੌੜੀਆਂ ਟੁੱਟ ਗਈਆਂ ਨੇ।
ਕੀ ਮੰਗ ਕਰਦੇ ਤੁਹਾਨੂੰ?
ਮੈਨੂੰ ਬਸ ਇਹੀ ਮੰਗ, ਮੈਨੂੰ ਇਨਸਾਫ ਮਿਲਣਾ ਚਾਹੀਦਾ।